ਬੇਕਾਬੂ ਦਰਿਆਵਾਂ ਨੂੰ ਦੱਸ ਕਿੱਥੇ ਡੱਕਦੇ ਨਾਕੇ ਨੀ, ਚੰਡੀਗੜ੍ਹ ਦੀ ਯੂਨੀਵਰਸਿਟੀ ਖੋਹਣ ਨੂੰ ਫਿਰੇ ਚਲਾਕੇ ਨੀ, ਚੰਡੀਗੜ੍ਹ ਦੀ ਯੂਨੀਵਰਸਿਟੀ ਖੋਹਣ ਨੂੰ ਫਿਰੇ ਚਲਾਕੇ ਨੀ। ਰਫਲਾਂ ਬਣ ਕੇ ਭਗਤ ਸਿੰਘ ਨੇ ਬੀਜੇ ਸੀ ਜੋ ਡੱਕੇ ਨੀ, ਟਲ ਜਾ ਤੂੰ ਸਰਕਾਰੇ, ਟਲ ਜਾ ਤੂੰ ਸਰਕਾਰੇ, ਤੈਥੋਂ ਫਿਰਦੇ ਚੋਬਰ ਅੱਕੇ ਨੀ। ਟਲ ਜਾ ਤੂੰ
ਸਰਕਾਰੇ ਤੇਥੋਂ,
ਓ ਟਲ ਜਾ ਤੂੰ ਸਰਕਾਰੇ, ਤੈਥੋਂ ਫਿਰਦੇ ਚੋਬਰ ਅੱਕੇ ਨੀ, ਟਲ ਜਾ ਤੂੰ ਸਰਕਾਰੇ। ਮਾਝੇ ਮਾਲਵੇ ਤੇ ਸਾਰੇ ਗੱਭਰੂ ਦੁਆਬੇ ਦੇ, ਪੁੱਤ ਦਸ਼ਮੇਸ਼ ਦੇ ਤੇ ਵੀਰ ਨੇ ਸਰਾਭੇ ਦੇ, ਪੁੱਤ ਦਸ਼ਮੇਸ਼ ਪੜਨ ਨਾਲ ਨਾ,
ਪੁੱਤ ਦਸ਼ਮੇਸ਼ ਦੇ ਤੇ ਵੀਰ ਨੇ ਸਰਾਭੇ ਦੇ,
ਮਾਝੇ ਮਾਲਵੇ ਤੇ ਸਾਰੇ
ਗੱਭਰੂ ਦੁਆਬੇ ਦੇ,
ਪੁੱਤ ਦਸ਼ਮੇਸ਼ ਦੇ ਤੇ
ਵੀਰ ਨੇ ਸਰਾਭੇ ਦੇ।
ਕੋਈ ਕਵੇ ਵੱਖਵਾਦੀ, ਕੋਈ ਕਵੇ ਅੱਤਵਾਦੀ, ਤੰਗ ਬੜਿਆਂ ਨੂੰ ਨਾਨਕ ਦਾ ਖਾਬ ਕਰਦਾ। ਜ਼ਿੰਦਾਬਾਦ ਨੀ ਜਵਾਨੀਏ, ਮਾਣ ਤੇਰੇ ਉੱਤੇ
ਸਾਰਾ ਹੀ ਪੰਜਾਬ ਕਰਦਾ, ਜ਼ਿੰਦਾਬਾਦ ਨੀ ਜਵਾਨੀਏ, ਤੇਰੇ ਉੱਤੇ ਸਾਰਾ ਹੀ ਪੰਜਾਬ ਕਰਦਾ, ਜਿੰਦਾਬਾਦ ਨੀ ਜਵਾਨੀਏ।
ਮਾਣ ਵੱਢ ਕੇ ਤੇਰੇ ਖੇਤ ਚੋਂ ਪਿੱਪਲ ਹਿੱਕ ਤੇਰੀ ਤੇ ਲਾਉਣ ਨੂੰ ਫਿਰਦੇ, ਵੱਟ ਤੇ ਨੀ ਕੋਈ ਚੜਨ ਦਿੱਤਾ, ਤੂੰ ਤੇਰੀਆਂ ਵੱਟਾਂ ਢਾਉਣ ਨੂੰ ਫਿਰਦੇ। ਵੋਟਾਂ ਵੇਲੇ ਟਾਲ ਜਾਂਦੇ ਨੇ ਉਹ ਲੀਡਰ ਫੋਕੇ ਫੈਂਟਰ ਨਾਲ, ਖਿੱਚ ਲੈ ਜੱਟਾ
ਖਿੱਚ ਤਿਆਰੀ, ਉਹ ਪੇਚਾ ਪੈ ਗਿਆ ਸੈਂਟਰ ਨਾਲ, ਖਿੱਚ ਲੈ ਜੱਟਾ ਖਿੱਚ ਤਿਆਰੀ, ਪੇਚਾ ਪੈ ਗਿਆ ਸੈਂਟਰ ਨਾਲ, ਖਿੱਚ ਲੈ ਜੱਟਾ ਖਿੱਚ ਤਿਆਰੀ।
ਅਕਲਾਂ ਵਾਲਿਓ ਚੱਕ ਲੋ ਕਲਮਾਂ, ਮਾਰ ਲੈਣ ਨਾ ਰਫਲਾਂ ਸਾਨੂੰ, ਅੱਜ ਹਾਰ ਗਏ ਕੀ ਕਹਿਣਗੀਆਂ ਆਉਣ
ਵਾਲੀਆਂ ਨਸਲਾਂ ਸਾਨੂੰ।
ਖੇਤ ਤੇਰੇ ਖੋਹਣ ਨੂੰ ਆ ਗਏ ਪੱਧਰ ਕੀਤੇ ਐਂਟਰ ਨਾਲ, ਖਿੱਚ ਲੈ ਜੱਟਾ ਓਏ ਖਿੱਚ ਤਿਆਰੀ,
ਪੇਚਾ ਪੈ ਗਿਆ ਸੈਂਟਰ ਨਾਲ, ਖਿੱਚ ਲੈ ਜੱਟਾ ਖਿੱਚ ਤਿਆਰੀ।
ਕੀ ਬਾਤ ਹੈ, ਕੀ ਬਾਤ ਹੈ, ਧੰਨਵਾਦ ਬਹੁਤ।
ਇੱਕ ਬਾਈ ਤੋਂ ਬਾਹਰ ਸੁਣੀਏ।
ਹਾਂ ਵੀਰੇ, ਆਪਾਂ ਬਾਈ ਤੋਂ ਵੀ ਸੁਣਾਏ।
ਇੱਕ ਇੱਕ ਹੋਰ ਸ਼ਬਦ ਅਸੀਂ ਰਿਕਾਰਡ ਕਰਿਆ ਸੀ ਮੈਂ ਤੇ ਕਮਰ ਨੇ, ਜਿਹੜਾ ਬਾਈ ਕਹਿੰਦਾ, ਬੇਕਾਬੂ ਦਰਿਆਵਾਂ ਨੂੰ ਦੱਸ ਕਿੱਥੇ ਡੱਕਦੇ ਨਾਕੇ ਨੀ, ਚੰਡੀਗੜ੍ਹ ਦੀ ਯੂਨੀਵਰਸਿਟੀ ਖੋਹਣ ਨੂੰ ਫਿਰੇ ਚਲਾਕੇ ਨੀ, ਚੰਡੀਗੜ੍ਹ ਦੀ ਯੂਨੀਵਰਸਿਟੀ ਖੋਹਣ ਨੂੰ ਫਿਰੇ ਚਲਾਕੇ ਨੀ। ਰਫਲਾਂ ਬਣ ਕੇ ਭਗਤ ਸਿੰਘ ਨੇ ਬੀਜੇ ਸੀ ਜੋ ਡੱਕੇ ਨੀ, ਟਲ ਜਾ ਤੂੰ ਸਰਕਾਰੇ, ਟਲ ਜਾ ਤੂੰ ਸਰਕਾਰੇ, ਤੈਥੋਂ ਫਿਰਦੇ ਚੋਬਰ ਅੱਕੇ ਨੀ, ਟਲ ਜਾ ਤੂੰ
ਸਰਕਾਰੇ ਤੇਥੋਂ,
ਓ ਟਲ ਜਾ ਤੂੰ ਸਰਕਾਰੇ, ਤੈਥੋਂ ਫਿਰਦੇ ਚੋਬਰ ਅੱਕੇ ਨੀ, ਟਲ ਜਾ ਤੂੰ ਸਰਕਾਰੇ। ਮਾਝੇ ਮਾਲਵੇ ਤੇ ਸਾਰੇ ਗੱਭਰੂ ਦੁਆਬੇ ਦੇ, ਪੁੱਤ ਦਸ਼ਮੇਸ਼ ਦੇ ਤੇ ਵੀਰ ਨੇ ਸਰਾਭੇ ਦੇ। ਪੁੱਤ ਦਸ਼ਮੇਸ਼ ਪੜ੍ਹਨ ਨਾਲ ਨਾ।
ਪੁੱਤ ਦਸ਼ਮੇਸ਼ ਦੇ ਤੇ ਵੀਰ ਨੇ ਸਰਾਭੇ ਦੇ।
ਮਾਝੇ ਮਾਲਵੇ ਤੇ ਸਾਰੇ
ਗੱਭਰੂ ਦੁਆਬੇ ਦੇ,
ਪੁੱਤ ਦਸ਼ਮੇਸ਼ ਦੇ ਤੇ
ਵੀਰ ਨੇ ਸਰਾਭੇ ਦੇ।
ਕੋਈ ਕਵੇ ਵੱਖਵਾਦੀ, ਕੋਈ ਕਵੇ ਅੱਤਵਾਦੀ, ਤੰਗ ਬੜਿਆਂ ਨੂੰ ਨਾਨਕ ਦਾ ਖਾਬ ਕਰਦਾ। ਜ਼ਿੰਦਾਬਾਦ ਨੀ ਜਵਾਨੀਏ, ਮਾਣ ਤੇਰੇ ਉੱਤੇ
ਸਾਰਾ ਹੀ ਪੰਜਾਬ ਕਰਦਾ। ਜਿੰਦਾਬਾਦ ਨੀ ਜਵਾਨੀਏ, ਤੇਰੇ ਉੱਤੇ ਸਾਰਾ ਹੀ ਪੰਜਾਬ ਕਰਦਾ।
ਮਾਣ
ਜਿੰਦਾਬਾਦ ਨੀ ਜਵਾਨੀਏ।
ਵੱਢ ਕੇ ਤੇਰੇ ਖੇਤ ਚੋਂ ਪਿੱਪਲ ਹਿੱਕ ਤੇਰੀ ਤੇ ਲਾਉਣ ਨੂੰ ਫਿਰਦੇ, ਵੱਟ ਤੇ ਨੀ ਕੋਈ ਚੜਨ ਦਿੱਤਾ ਤੂੰ, ਤੇਰੀਆਂ ਵੱਟਾਂ ਢਾਉਣ ਨੂੰ ਫਿਰਦੇ। ਵੋਟਾਂ ਵੇਲੇ ਟਾਲ ਜਾਂਦੇ ਨੇ ਉਹ ਲੀਡਰ ਫੋਕੇ ਫੈਂਟਰ ਨਾਲ। ਖਿੱਚ ਲੈ ਜੱਟਾ
ਖਿੱਚ ਤਿਆਰੀ, ਉਹ ਪੇਚਾ ਪੈ ਗਿਆ ਸੈਂਟਰ ਨਾਲ। ਖਿੱਚ ਲੈ ਜੱਟਾ ਖਿੱਚ ਤਿਆਰੀ, ਪੇਚਾ ਪੈ ਗਿਆ ਸੈਂਟਰ ਨਾਲ। ਖਿੱਚ ਲੈ ਜੱਟਾ ਖਿੱਚ ਤਿਆਰੀ।
ਅਕਲਾਂ ਵਾਲਿਓ ਚੱਕ ਲੋ ਕਲਮਾਂ, ਮਾਰ ਲੈਣ ਨਾ ਰਫਲਾਂ ਸਾਨੂੰ। ਅੱਜ ਹਾਰ ਗਏ ਕੀ ਕਹਿਣਗੀਆਂ ਆਉਣ
ਆਉਣ ਵਾਲੀਆਂ ਨਸਲਾਂ ਸਾਨੂੰ।
ਖੇਤ ਤੇਰੇ ਖੋਹਣ ਨੂੰ ਆ ਗਏ, ਪੱਧਰ ਕੀਤੇ ਐਂਟਰ ਨਾਲ। ਖਿੱਚ ਲੈ ਜੱਟਾ ਓਏ ਖਿੱਚ ਤਿਆਰੀ,
ਪੇਚਾ ਪੈ ਗਿਆ ਸੈਂਟਰ ਨਾਲ। ਖਿੱਚ ਲੈ ਜੱਟਾ ਖਿੱਚ ਤਿਆਰੀ।
ਕੀ ਬਾਤ ਹੈ, ਕੀ ਬਾਤ ਹੈ। ਧੰਨਵਾਦ, ਬਹੁਤ
ਇੱਕ ਬਾਈ ਤੋਂ ਬਾਅਦ ਸੁਣੀਏ।
ਹਾਂ ਵੀਰੇ, ਆਪਾਂ ਬਾਈ ਤੋਂ ਵੀ ਸੁਣਾਏ।
ਇੱਕ ਇੱਕ ਹੋਰ ਸ਼ਬਦ ਅਸੀਂ ਰਿਕਾਰਡ ਕਰਿਆ ਸੀ ਮੈਂ ਤੇ ਕਮਰ ਨੇ, ਜਿਹੜਾ ਬਾਈ ਕਹਿੰਦਾ।